ਸਤਿ ਸ੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫੇਰ ਇੱਕ ਨਵਾਂ ਅਪਡੇਟ ਲੈ ਕੇ ਆਇਆ। ਨਵਾਂ ਅਪਡੇਟ ਤੋਂ ਪਹਿਲਾਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਬਾਈ ਜੀ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇ ਚੰਗੀ ਲੱਗੀ ਤਾਂ ਕਮੈਂਟ ਕਰਿਓ, ਜੇ ਕੁਝ ਪੁੱਛਣਾ ਹੋਵੇ ਤਾਂ ਵੀ ਕਮੈਂਟ ਕਰਿਓ, ਤੁਹਾਨੂੰ ਜ਼ਰੂਰ ਦੱਸਿਆ ਜਾਊਗਾ। ਤੇ ਨਵਾਂ ਅਪਡੇਟ ਇਹ ਸੀ ਬਾਈ ਜੀ, ਤੇ ਬਹੁਤ ਸਾਰੇ ਮੁੰਡਿਆਂ ਨੇ ਕਹਿ ਲਓ ਬਾਈਆਂ ਨੇ ਤੇ ਇਹਦਾ ਟਰੱਕਾਂ ਦੇ ਲਾਇਸੈਂਸ ਬਣਾਏ ਸੀ ਅੰਟਾਰੀਓ ਤੋਂ, ਚਾਹੇ ਉਹ ਕਨੇਡਾ ਦੇ ਵਿੱਚ ਟੂਰਿਸਟ ਤੇ ਆਇਆ, ਚਾਹੇ ਉਹ ਸਰੀ ਦੇ BC ਵਿੱਚ ਆਇਆ, ਕਹਿ ਲਓ ਵੈਨਕੂਵਰ ਵਾਲੀ ਸਾਈਡ, ਜਿਹੜੀ ਵੀ ਸਟੇਟ 'ਚ ਆਇਆ, ਉਹਨਾਂ ਨੇ ਲਾਇਸੈਂਸ ਜਾ ਕੇ ਲਗਭਗ 70% ਲੋਕਾਂ ਨੇ ਅੰਟਾਰੀਓ ਦੇ ਵਿੱਚ ਬਣਾਏ ਨੇ। ਕਹਿੰਦੇ ਵੀ ਉੱਥੇ ਲਾਇਸੈਂਸ ਸੌਖਾ ਬਣ ਜਾਂਦਾ। ਇੱਕ ਉੱਥੇ ਰੀਜਨ ਇਹ ਸੀਗਾ ਕਿ ਜੇ ਤੁਸੀਂ ਲਾਇਸੈਂਸ ਦੇ ਵਿੱਚ ਫੇਲ ਹੁੰਦੇ ਹੋ ਤਾਂ ਵੀ ਫੇਰ ਮੌਕਾ ਮਿਲ ਜਾਂਦਾ ਸੀ ਉੱਥੇ ਉਹੀ ਪੈਸਿਆਂ ਦੇ ਵਿੱਚ, ਤੇ ਹੋਰ ਸਟੇਟ, ਹੋਰ ਕਹਿ ਲਓ ਪ੍ਰੋਵਿੰਸਾਂ ਦੇ ਵਿੱਚ ਪੈਸੇ ਜ਼ਿਆਦਾ ਲੱਗਦੇ ਸੀਗੇ। ਤੇ ਚਾਹੇ ਉਹ ਟੂਰਿਸਟ ਤੇ ਆਇਆ, ਅਪਲਾਈ ਉਹਨੇ ਅੰਟਾਰੀਓ ਦੇ ਵਿੱਚ ਕੀਤਾ, ਬਹੁਤ ਸਾਰੇ ਮੁੰਡਿਆਂ ਦੇ ਲਾਇਸੈਂਸ ਬਣੇ ਵੀ ਨੇ। ਹੁਣ ਬਾਈ ਜੀ ਲਾਇਸੈਂਸ ਬਣਨ ਤੋਂ ਬਾਅਦ ਇੱਕ ਨਵੀਂ ਨਿਕਲ ਕੇ ਆਈ ਹੈ ਖਬਰ ਕਿ ਜਿਹੜੇ ਉੱਥੇ ਲਾਇਸੈਂਸ ਬਣੇ ਸੀਗੇ ਉਹ ਜਾਅਲੀ ਬਣੇ ਸੀ, ਕਹਿ ਲਓ ਦੇ ਲੈ ਕੇ ਪੈਸੇ ਬਣਾਏ ਗਏ ਸੀਗੇ, ਦੇ ਲੈ ਕੇ ਮਿਲੀ ਭੁਗਤ ਕਹਿ ਲਓ ਤੇ ਕੁਛ ਵੀ ਕਹਿ ਲਓ ਵੀ ਉਹਦੇ ਵਿੱਚ ਹੱਥ ਸੀਗਾ ਕਿ ਜੋ ਸਹੀ ਲਾਇਸੈਂਸ ਨਹੀਂ ਬਣੇ, ਸਹੀ ਟੈਸਟ ਨਹੀਂ ਦਿੱਤੇ ਗਏ। ਜਦੋਂ ਉਤਲੇ ਅਧਿਕਾਰੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਜਿਹੜੇ ਉਹ ਲਾਇਸੈਂਸ ਬਣੇ ਸੀ ਉੱਥੇ ਅੰਟਾਰੀਓ ਦੇ ਵਿੱਚ, ਉਹਨਾਂ ਨੇ ਕੁਛ ਬੰਦਿਆਂ ਨੂੰ ਚਿੱਠੀਆਂ ਭੇਜੀਆਂ ਕਿ ਭਾਈ ਤੁਹਾਡੇ ਕੋਲੇ 2 ਮਹੀਨੇ ਨੇ, 2 ਮਹੀਨਿਆਂ ਦੇ ਅੰਦਰ ਤੁਸੀਂ ਆ ਕੇ ਰੋਡ ਟੈਸਟ ਦੇ ਦਿਓ, ਜੇ ਤੁਸੀਂ ਸਹੀ ਨਿਕਲੋਗੇ ਤਾਂ ਤੁਹਾਡਾ ਲਾਇਸੈਂਸ ਸਹੀ ਆ ਤੇ ਨਹੀਂ ਰੱਦ ਕਰ ਦਿੱਤਾ ਜਾਊਗਾ। ਇਹਦੇ ਵਿੱਚ ਕੁਛ ਮੁੰਡਿਆਂ ਨੇ ਰੋਡ ਟੈਸਟ ਦਿੱਤੇ ਉੱਥੇ ਜਾ ਕੇ ਤੇ ਉਹ ਸਹੀ ਪਾਏ ਗਏ, ਉਹਨਾਂ ਨੂੰ ਲਾਇਸੈਂਸ ਉਹਨਾਂ ਦੇ ਓਕੇ ਰਹੇ। ਉਸ ਤੋਂ ਬਾਅਦ ਹੁਣ ਬਦਲਾਅ ਇਹ ਆ ਗਿਆ ਕੁਛ ਦਿਨ ਪਹਿਲਾਂ ਕਿ ਤਕਰੀਬਨ ਦੱਸਿਆ ਜਾ ਰਿਹਾ 3000 ਤੋਂ ਵੱਧ ਚਿੱਠੀਆਂ ਭੇਜੀਆਂ ਨੇਗੀਆਂ, ਹੋ ਸਕਦਾ ਹੁਣ 4000, ਹੁਣ ਉਹ 3000 ਤੋਂ ਵੱਧ ਦੱਸ ਰਹੇ ਨੇ ਕਿ ਜਿਨ੍ਹਾਂ ਦੇ ਲਾਇਸੈਂਸ ਬਣੇ ਸੀਗੇ ਟਰੱਕਾਂ ਦੇ। ਇੱਕ ਤਾਂ ਬਾਈ ਜੀ ਉੱਥੇ ਲਾਇਸੈਂਸ ਉਰੇ ਬਣਾਉਣ ਦੇ ਪਿੱਛੇ ਘੱਟੋ ਘੱਟ ਇੰਡੀਆ ਦਾ 6-7 ਲੱਖ ਖਰਚਾ ਆ ਜਾਂਦਾ ਗਾ ਟੋਟਲ ਮਿਲਾ ਕੇ। ਤੇ ਫਿਰ ਹੁਣ ਉਹਨਾਂ ਦੇ ਘਰੇ ਇਹ ਚਿੱਠੀਆਂ ਗਈਆਂ ਨੇ ਕਿ ਜਿਹੜਾ ਤੁਸੀਂ ਲਾਇਸੈਂਸ ਬਣਾਇਆ ਗਾ, ਪਹਿਲਾਂ ਤਾਂ ਛੂਟ ਦਿੱਤੀ ਸੀਗੀ ਕਿ ਤੁਸੀਂ ਟੈਸਟ ਆ ਕੇ ਦੇ ਜਾਓ, ਜੇ ਤੁਹਾਡਾ ਟੈਸਟ ਸਹੀ ਹੈਗਾ ਤਾਂ ਤੁਹਾਡਾ ਲਾਇਸੈਂਸ ਓਕੇ ਹੈਗਾ। ਪਰ ਹੁਣ ਛੂਟ ਕਹਿੰਦੇ ਨਵੀਂ ਚਿੱਠੀ ਦੇ ਵਿੱਚ ਬੰਦ ਕਰਤੀ। ਉਹਨਾਂ ਨੇ ਕੁਝ ਗੱਲਾਂ ਲਿਖੀਆਂ ਨੇ ਨਵੀਂ ਚਿੱਠੀ ਦੇ ਵਿੱਚ ਕਿ ਭਾਈ ਜਿਹੜਾ ਤੁਹਾਨੂੰ ਲਾਇਸੈਂਸ ਬਣਾ ਕੇ ਦਿੱਤਾ ਗਿਆ ਸੀਗਾ ਉਹ ਲਾਇਸੈਂਸ ਨੂੰ ਇੱਕ ਲਿਫਾਫੇ ਦੇ ਵਿੱਚ ਪੈਕ ਕਰਕੇ ਸਾਡੇ ਆਫਿਸ ਦੇ ਵਿੱਚ ਜਮ੍ਹਾਂ ਕਰਾ ਦਿਓ, ਤੇ ਦੂਜਾ ਰਸਤਾ ਇਹ ਆ ਕਿ ਉਹ ਜਿਹੜਾ ਤੁਹਾਡੇ ਕੋਲੇ ਇੱਕ ਅਪੀਲ ਪਾ ਸਕਦੇ ਹੋ, 90 ਦਿਨਾਂ ਦਾ ਮੌਕਾ ਗਾ। ਅਪੀਲ ਦੇ ਵਿੱਚ ਕੀ ਨਿਕਲਦਾ, ਤੁਹਾਡਾ ਲਾਇਸੈਂਸ ਸਹੀ ਪੈਂਦਾ ਜਾਂ ਨਹੀਂ ਪੈਂਦਾ। ਜੇ ਸਹੀ ਪੈ ਗਿਆ ਤਾਂ ਬਾਈ ਜੀ ਓਕੇ ਆ, ਜੇ ਨਾ ਪਾਇਆ ਤਾਂ ਤੁਹਾਡਾ ਕੈਂਸਲ ਆ। ਹੁਣ ਤਕਰੀਬਨ 3000, ਮੋਟਾ ਮੋਟਾ ਹਿਸਾਬ ਆ ਕਿ 3000 ਮੁੰਡਿਆਂ ਦੇ ਭਵਿੱਖ ਖਤਰੇ 'ਚ ਆ। ਇੱਕ ਤਾਂ ਬਾਈ ਜੀ ਇੰਨੇ ਪੈਸੇ ਲਾ ਕੇ ਲਾਇਸੈਂਸ ਬਣਾਇਆ, ਕੰਮ ਵੀ ਨਹੀਂ ਮਿਲਿਆ, ਉੱਤੋਂ ਉਹ ਲਾਇਸੈਂਸ ਫੇਰ ਕੈਂਸਲ ਹੋ ਰਿਹਾ ਗਾ, ਤੁਸੀਂ ਮੰਨੋ। ਤੇ ਉੱਤੋਂ ਬਾਈ ਜੀ ਉਹ ਇਹ ਵੀ ਕਹਿ ਰਹੇ ਨੇ ਜੇ ਬਾਈ ਚਾਂਸ ਲਾਇਸੈਂਸਾਂ ਦੀ ਜਾਂਚ ਤਾਂ ਹੋ ਰਹੀ ਹੈ, ਜਿਹੜੇ ਟਰੱਕਾਂ ਵਾਲੇ ਵੀਰ ਸੀ, ਜੇ ਕਿਤੇ ਉਹਨਾਂ ਦੀ LMI ਦੀ ਜਾਂਚ ਹੋ ਗਈ ਕਿ ਤੁਸੀਂ LMI ਕਿਵੇਂ ਲੈਤੀ ਹੈ, ਦੇ ਲੈ ਕੇ ਲੈਤੀ ਆ ਜਾਂ ਕਿਵੇਂ ਲੈਤੀ ਹੈ, ਤਾਂ ਇਹ ਮੰਨੋ ਬਾਈ ਜੀ ਬਹੁਤ ਜ਼ਿਆਦਾ ਬੱਚੇ ਨੇ ਜਿਨ੍ਹਾਂ ਦੇ ਵੀਜ਼ੇ ਕੈਂਸਲ ਹੋ ਸਕਦੇ ਨੇ ਤੇ ਉਦੋਂ ਬਾਅਦ ਡਿਪੋਰਟ ਹੋ ਸਕਦੇ ਨੇ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ LMI ਵੀ ਜਾਅਲੀ ਲੈਤੀ ਗਈ ਹੈ, ਇਹਨਾਂ ਨੇ ਪੈਸੇ ਦੇ ਲੈ ਕੇ, ਤਾਂ ਉਹਨਾਂ ਨੂੰ ਸਿੱਧਾ ਇੰਡੀਆ ਤੋਰਨ ਦੀ ਤਿਆਰੀ ਕਰ ਦੇਣਗੇ। ਹੁਣ ਬਹੁਤ ਸਾਰੇ ਬੱਚਿਆਂ ਦੇ ਮੰਨ ਲਓ ਵੀ ਜੁੱਲੀ ਬਿਸਤਰੇ ਬਾਈ ਜੀ, ਮੰਨ ਲਓ ਆਪਣਾ ਇੱਕ ਬੈਗ, ਉਹਨਾਂ ਦਾ ਜਿਹੜਾ ਭਵਿੱਖ ਆ ਉਹ ਹਨੇਰੇ 'ਚ ਹੈਗਾ। ਪੈਸੇ ਵੀ ਲਾਏ ਤੇ ਰਾਸ ਵੀ ਨਾ ਆਏ। ਤੇ ਹੁਣ ਬੱਚਾ ਤਾਂ ਇੰਡੀਆ ਤੋਂ ਹੀ ਪੈਸੇ ਲਾ ਕੇ ਆਉਂਦਾ ਜਾਂ ਕਿਸੇ ਵੀ ਦੇਸ਼ ਤੋਂ, ਯਾਰ ਮੈਂ ਉੱਥੇ ਜਾਊਂਗਾ, ਪੈਸੇ ਕਮਾਊਂਗਾ। ਪਰ ਬਾਈ ਜੀ ਹੁਣ ਦਿਨੋਂ ਦਿਨ ਉਰੇ ਸਖਤੀ ਹੋਈ ਜਾਂਦੀ ਆ। ਪਹਿਲਾਂ ਤਾਂ ਇੱਥੇ ਵੀ ਕੋਈ ਘੱਟ ਪੜ੍ਹਿਆ ਲਿਖਿਆ, ਜ਼ਿਆਦਾਤਰ ਹੁਣ ਪਿੰਡ ਵਾਲਿਆਂ ਨੂੰ ਕਹਿ ਲਓ ਜਾਂ ਹੋਰ ਨੂੰ ਇੰਨੀ ਇੰਗਲਿਸ਼ ਨਹੀਂ ਆਉਂਦੀ ਹੁੰਦੀ ਕਹਿੰਦਾ ਤਾਂ, ਕਿਉਂਕਿ ਜਾਣਦੇ ਸਾਰਾ ਕੁਛ ਨੇ, ਚਲੋ ਘੱਟ ਪਹਿਲਾਂ ਨਹੀਂ ਪ੍ਰਾਈਵੇਟ ਸਕੂਲਾਂ 'ਚ ਪੜ੍ਹੇ, ਇੰਗਲਿਸ਼ ਫਾਸਟ ਨਹੀਂ ਆਉਂਦੀ, ਥੋੜ੍ਹੀ ਬਹੁਤੀ ਆਉਂਦੀ ਆ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਓ, ਇੱਥੇ ਜੇ ਤੁਹਾਨੂੰ ਇੰਗਲਿਸ਼ ਫਾਸਟ ਆਉਂਦੀ ਹੋਊਗੀ ਬਾਈ ਜੀ, ਰੂਲ ਚੇਂਜ ਕਰ ਦਿੰਦੇ ਤਾਂ ਹੀ ਤੁਹਾਡਾ ਲਾਇਸੈਂਸ ਬਣੂਗਾ, ਜਿੱਦਾਂ ਹੁਣ USA ਨੇ ਕਰ ਦਿੱਤਾ। ਦਿਨੋਂ ਦਿਨ ਗੌਰਮੈਂਟ ਸਖਤ ਹੋਈ ਜਾਂਦੀ ਆ। ਜੇ ਤੁਸੀਂ ਕੁਛ ਵੀ ਬਣਾਉਣਾ ਬਾਈ ਜੀ, ਸਹੀ ਤਰੀਕੇ ਨਾਲ ਬਣਾਇਓ ਤੇ ਕਿਸੇ ਦੇ ਪਿੱਛੇ ਲੱਗ ਕੇ ਆਪਣੇ ਪੈਸੇ ਬਰਬਾਦ ਨਾ ਕਰਿਓ, ਜਿਹੜਾ ਬਾਅਦ ਦੇ ਵਿੱਚ ਤੁਹਾਨੂੰ ਇਹਦਾ ਲੇਖਾ ਦੇਣਾ ਪਵੇ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਆ ਬਾਈ ਜੀ, ਇਹਦਾ ਅਪਡੇਟ ਲੈ ਕੇ ਆਉਣੇ ਆ ਕਿ ਜਿਹੜਿਆਂ ਦੇ ਬੰਦੇ ਮੁੰਡਿਆਂ ਦੇ ਲਾਇਸੈਂਸ ਸੀ, ਉਹਨਾਂ ਦਾ ਕੀ ਅਪਡੇਟ ਨਿਕਲ ਕੇ ਆਉਂਦਾ। ਤੇ ਵੀਡੀਓ ਦੇਖਣ ਲਈ ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।